ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਫੇਰ ਕਹਿੰਦੇ ਨੇ ਵੀ Amritpal Singh ਮਾੜਾ ਕਰਦਾ ਸੀ, ਉਹ ਲੋਕਾਂ ਦੇ ਧੀਆਂ ਪੁੱਤਾਂ ਨੂੰ ਹਥਿਆਰਾਂ ਦੀ ਗੱਲ ਕਰਦਾ ਸੀ, ਤਲਵਾਰਾਂ ਫੜਾਉਂਦਾ ਸੀ, ਬਹੁਤ ਸਾਰੇ ਆਰੋਪ ਲੱਗੇ ਨੇ। ਪਰ ਇਹਦਾ ਮੈਂ ਤੁਹਾਨੂੰ ਅੱਜ ਐਸਾ ਸਬੂਤ ਦਿਖਾਉਣ ਜਾ ਰਿਹਾ ਜਿਹਦੇ ਵਿੱਚ ਚਿੱਟੇ ਵਾਲੇ ਬੰਦਿਆਂ ਨੇ ਗੁਰਦੁਆਰੇ ਦੀ ਗੋਲਕ ਭੰਨ ਕੇ, ਜਿਹੜੀ ਗੋਲਕ ਹੁੰਦੀ ਹੈ ਉਹਨੂੰ ਭੰਨ ਕੇ ਦਰਅਸਲ ਉੱਥੋਂ ਇੱਕ ਪੰਡ ਬੰਨ੍ਹ ਕੇ ਰੁਪਈਆਂ ਦੀ ਲੈ ਜਾ ਰਹੇ ਨੇ। ਮੈਂ ਤੁਹਾਨੂੰ ਇਹਦਾ ਵੀਡੀਓ ਦਿਖਾਉਣਾ। ਸੋ ਇਸ ਕਰਕੇ ਬਹੁਤ ਸਾਰੇ ਸਾਥੀ ਇਹ ਗੱਲਾਂ ਦੀ ਸਪੋਰਟ ਵਿੱਚ ਨੇ ਕਿ deva Sidhu ਸਹੀ ਕਹਿ ਰਿਹਾ, ਕਿਉਂਕਿ ਅਕਸਰ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਸੀ ਔਰ ਅੱਜ ਵੀ ਕਹਿ ਰਿਹਾ, ਪਰ ਮੈਂ ਸਬੂਤਾਂ ਦੇ ਆਧਾਰ ਤੋਂ ਬਿਨਾਂ ਕੋਈ ਗੱਲ ਨਹੀਂ ਕਹਿੰਦਾ ਹੁੰਦਾ। ਦਰਅਸਲ ਦੋ ਚਿੱਟੇ ਦੇ ਆਦੀ ਬੰਦੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਦੋਵੇਂ ਜਾਂਦੇ ਨੇ, ਰਾਤ ਦਾ ਵਕਤ ਹੈ, ਕੋਈ ਵੀ ਪਾਠੀ ਜਾਂ ਕੋਈ ਵੀ ਇਹਨਾਂ ਦਾ ਪਹਿਰੇਦਾਰ ਇਸ ਗੁਰਦੁਆਰੇ ਦੇ ਵਿੱਚ ਨਹੀਂ ਹੈ, ਕਿਉਂਕਿ ਗੁਰਦੁਆਰੇ ਦੇ ਵਿੱਚ ਤੁਹਾਨੂੰ ਵੀ ਪਤਾ ਅਕਸਰ ਯਾਨੀ ਸੀਸੀਟੀਵੀ ਕੈਮਰੇ ਲੱਗੇ ਹੁੰਦੇ ਨੇ, ਇਹ ਵੀ ਤੁਸੀਂ ਜਾਣਦੇ ਹੋ। ਔਰ ਇਹ ਦੋਵੇਂ ਜਣੇ ਜਾਂਦੇ ਨੇ, ਰੁਮਾਲਾ ਸਾਹਿਬ ਵੀ ਗੁਰਦੁਆਰੇ ਦਾ ਹੀ ਹੁੰਦਾ, ਜਿਹਦੇ ਵਿੱਚ ਉਹ ਗਠੜੀ ਬੰਨ੍ਹ ਕੇ ਬਹੁਤ ਵੱਡੀ ਰੁਪਈਆਂ ਦੀ ਦੋਨੇ ਜਣੇ ਲੈ ਜਾਂਦੇ ਤੇ ਗੋਲਕ ਦੇਖੋ ਕਿਵੇਂ ਭੰਨਦੇ ਨੇ। ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ, ਕਿਉਂਕਿ ਇਹ ਚਿੱਟੇ ਵਾਲਿਆਂ ਦੀ ਕਰਤੂਤ ਤੁਹਾਡੇ ਸਾਹਮਣੇ ਪਤਾ ਲੱਗਣੀ ਇਹ ਬੰਦੇ ਕੌਣ ਨੇ। ਦੇਖੋ,
ਰਖਵਾਲੀ ਕਰਨ ਵਾਲੇ ਆ, ਪਰ ਇਹ ਕਿਵੇਂ ਹੋ ਸਕਦਾ ਹੈ ਕਿ ਗੁਰੂ ਘਰ ਦੇ ਅੰਦਰੋਂ ਐਦਾਂ ਕਰਕੇ ਇਹ ਫਰਾਰ ਹੋ ਜਾਣ? ਦੇਖੋ ਵੀਡੀਓ ਕਿੰਨੀ ਮੰਦਭਾਗੀ ਵੀਡੀਓ ਹੈ, ਪੰਜਾਬ ਦੀ ਵੀਡੀਓ ਹੈ, ਪਿੱਪਲਾਂ ਵਾਲਾ ਪਿੰਡ ਹੈ ਜਿੱਥੋਂ ਦੀ ਇਹ ਵੀਡੀਓ ਹੈ। ਔਰ ਗੁਰੂ ਕੀ ਗੋਲਕ ਦੇ ਵਿੱਚੋਂ ਉਹਨੂੰ ਰੈਂਚਾਂ ਦੇ ਨਾਲ ਪੁੱਟਿਆ, ਅ, ਪੰਡ ਬੰਨ੍ਹ ਕੇ ਉੱਥੋਂ ਜਿਹੜਾ ਅ, ਨਕਦੀ ਨਿਕਲੀ ਆ ਉਸ ਨੂੰ ਲੈ ਕੇ ਫਰਾਰ ਹੋ ਗਏ। ਦੋ ਬੰਦੇ ਆ, ਅ, ਦੋਵੇਂ ਏਦਾਂ ਲੱਗਦੇ ਕਿ ਨੌਜਵਾਨ ਆ, ਕਾਫੀ ਜੁੱਸੇ ਵਾਲੇ ਆ ਔਰ ਇਹ ਇਹਨਾਂ ਦੀ ਸਾਰੀ ਪਲੈਨਿੰਗ ਹੋਣੀ ਆ ਗੁਰੂ ਘਰ ਦੇ ਅੰਦਰ।
ਚੰਗੀ ਤਰ੍ਹਾਂ ਦੇਖਿਓ ਮੇਰਾ ਵੀਰ ਹੁਣ।
ਤੁਸੀਂ ਦੇਖੋ ਇੱਕ ਦੇ ਹੱਥ, ਇਹਦੇ ਹੱਥ 'ਚ ਰੈਚ ਫੜਿਆ ਹੋਇਆ ਔਰ ਰੈਚ ਦੇ ਨਾਲ ਗੁਰੂ ਕੀ ਗੋਲਕ ਪੱਟੀ ਆ ਔਰ ਉਸ ਤੋਂ ਬਾਅਦ ਇਹ ਫਰਾਰ ਹੋ ਗਏ ਨੇ। ਇਹਦੇ ਤਾਂ ਬੂਟ ਵੀ ਪਾਏ ਹੋਏ ਆ, ਜਿਹੜਾ ਦੇਖੋ ਇਸ ਤਸਵੀਰ ਦੇ ਵਿੱਚ ਪੱਟ ਰਿਹਾ, ਇਹਦੇ ਬੂਟ ਵੀ ਉਦਾਂ ਦੇ ਪਾਏ ਹੋਏ ਨੇ। ਸਮਝ ਨਹੀਂ ਆ ਰਿਹਾ ਪੰਜਾਬ ਦੇ ਵਿੱਚ ਇਹ ਕਿਵੇਂ ਹੋ ਸਕਦਾ। ਸਾਨੂੰ ਨਜ਼ਰ ਲੱਗੀ ਹੈ, ਪੰਜਾਬ ਦੀ ਜਵਾਨੀ ਕਿੱਧਰ ਨੂੰ ਹੋ ਗਈ ਆ, ਪੰਜਾਬ ਦੇ ਲੋਕ ਕਿੱਧਰ ਨੂੰ ਹੋ ਗਏ ਆ, ਕਿਵੇਂ ਅਹ, ਜਿਹੜਾ ਆ ਇੰਨੀ ਆਸਾਨੀ ਦੇ ਨਾਲ ਧੜੱਲੇ ਦੇ ਨਾਲ ਗੁਰੂ ਕੀ ਗੋਲਕ ਨੂੰ ਹੱਥ ਪਾਇਆ, ਰੈਚ ਦੇ ਨਾਲ ਉਸ ਨੂੰ ਖੋਲਿਆ ਤੇ ਉਸ ਤੋਂ ਬਾਅਦ ਅਹ, ਜਿਹੜਾ ਪੂਰੀ ਗੁਰੂ ਕੀ ਗੋਲਕ ਗਠੜੀ ਚ ਭਰ ਕੇ ਉਹਦਾ ਜਿਹੜਾ ਚੜਾਵਾ ਸੀ ਗਠੜੀ ਚ ਭਰਿਆ, ਪੰਡ ਬਣਾਈ ਤੇ ਉੱਥੋਂ ਦੀ ਫਰਾਰ ਹੋ ਗਿਆ। ਸੁਭਾਵਿਕ ਹੈ ਇਹਨਾਂ ਨੂੰ ਪਤਾ ਹੋਏਗਾ ਇਸ ਗੁਰੂ ਘਰ ਦਾ, ਇਹ ਸਾਰੇ ਅਹ, ਚੀਜ਼ਾਂ ਤੋਂ ਵਾਕਫ ਹੈ।
ਆਹ ਦੇਖਿਓ ਹੁਣ ਗੌਰ ਦੇ ਨਾਲ ਕਿਵੇਂ ਰੁਪਈਏ ਕੱਢੂਗਾ ਦੋਵੇਂ ਹੱਥਾਂ ਨਾਲ।
ਇਹਨਾਂ ਦੇ ਅਹ, ਬੂਟ ਵੀ ਉਦਾਂ ਹੀ ਪਾਏ ਹੋਏ ਆ। ਰਾਤ ਦਾ ਸਮਾਂ ਆ, ਜਦੋਂ ਗ੍ਰੰਥੀ ਸਿੰਘ ਨਿਤਨੇਮ ਲਈ ਆਉਂਦੇ ਆ ਤਾਂ ਉਦੋਂ ਪਤਾ ਲੱਗਦਾ ਕਿ ਸਾਰੀ ਟੁੱਟ ਭੱਜ ਉੱਥੇ ਹੋਈ ਹੋਈ ਆ ਔਰ ਫਿਰ ਉਹਨਾਂ ਨੇ ਪੁਲਿਸ ਨੂੰ ਇਨਫੋਰਮ ਕੀਤਾ ਆ। ਉਸ ਤੋਂ ਬਾਅਦ ਤੁਸੀਂ ਦੇਖੋ ਵੀ ਆਹ ਸੀਸੀਟੀਵੀ ਸਾਹਮਣੇ ਆਉਂਦੀ ਆ ਵੀ ਕਿੱਡੇ ਧੜੱਲੇ ਦੇ ਨਾਲ, ਕੋਈ ਡਰ ਨਹੀਂ, ਕੋਈ ਡੁੱਕਰ ਨਹੀਂ ਇਹਨਾਂ ਨੂੰ ਕਿਸੇ ਦਾ। ਇਹ ਤਸਵੀਰ।
ਤਾਂ ਦੇਖ ਲਿਆ ਪੰਜਾਬੀਓ, ਦੇਖੋ ਇਹ ਹੈ ਚਿੱਟੇ ਦਾ ਮਾਮਲਾ।
ਇਹਦੇ ਵਿੱਚ ਬਾਬਾ ਜੀ ਦੱਸ ਵੀ ਰਹੇ ਨੇ ਕਿ ਭਾਈ ਜਿਹੜਾ ਚਿੱਟਾ ਲਾਉਂਦੇ ਨੇ, ਦਰਅਸਲ ਉਹਨਾਂ ਨੇ ਇਹ ਗੁੱਲਕ ਪੱਟ ਦਿੱਤੀ ਹੈ। ਰੈਂਚ ਦੇ ਨਾਲ ਪਹਿਲਾਂ ਉਹਨੂੰ ਖੋਲਿਆ ਜਾਂਦਾ, ਉਸ ਤੋਂ ਬਾਅਦ ਦੋਵੇਂ ਹੱਥਾਂ ਦੇ ਨਾਲ ਤੁਹਾਡੇ ਸਾਹਮਣੇ ਰੁੱਗ ਭਰ ਕੇ ਦੋ ਵਾਰ ਉਸਨੇ ਪਾਏ ਨੇ। ਹਾਲਾਂਕਿ ਹੋਰ ਵੀ ਪੈਸੇ ਦੱਸੇ ਜਾ ਰਹੇ ਨੇ ਕਿ ਬਹੁਤ ਸਾਰਾ ਰੁਪਈਆ ਸੀ ਜਿਹੜਾ ਕਿ ਉਹਨੂੰ ਸਿੱਧੇ ਤੌਰ ਤੇ ਤੁਸੀਂ ਦੇਖਿਆ ਕਿ ਦੋਨੇ ਵਾਰੀ ਹੱਥ ਪਾਇਆ ਤਾਂ ਉਹਨਾਂ ਨੇ ਬਹੁਤ ਸਾਰੇ ਪੈਸੇ ਕੱਢ ਲਏ ਨੇ। ਤਾਂ ਹੁਣ ਤੁਸੀਂ ਇਹ ਦੇਖੋ, Amritpal Singh ਨੂੰ ਜਿਹੜੇ ਲੋਕ ਕਹਿੰਦੇ ਨੇ ਜਾਂ ਫਿਰ ਸਾਡੀਆਂ ਸਰਕਾਰਾਂ ਨੇ, ਉਹ ਕਹਿੰਦੀਆਂ ਨੇ ਕਿ Amritpal Singh ਮਾੜੇ ਕਰਮ ਕਰਦਾ ਸੀ, ਉਹ ਤਾਂ ਦੋਸ਼ੀ ਹੈ ਜੀ, ਉਹਦੇ ਤੇ ਤਾਂ ਐਨਐਸਏ ਲਾਤੀ ਹੈ। ਤਾਂ ਹੁਣ ਤੁਸੀਂ ਦੱਸੋ, ਇਹ ਗੁਰਦੁਆਰਿਆਂ ਦੇ ਵਿੱਚ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ, ਤਾਂ ਜਿਹੜੇ ਉੱਥੇ ਗ੍ਰੰਥੀ ਨੇ, ਚਲੋ ਉਹ ਤਾਂ ਨਹੀਂ ਹੈਗੇ, ਪਰ ਉਹਨਾਂ ਦੇ ਗੁਰਦੁਆਰਿਆਂ ਦੇ ਵਿੱਚ ਜਿੱਥੇ ਇੰਨੀ ਰਕਮ ਪਈ ਆ, ਇੰਨਾ ਗੁਰਦੁਆਰਾ ਸਾਹਿਬ ਦਾ ਜਿਹੜਾ ਕਿ ਤੁਹਾਨੂੰ ਪਤਾ ਕਿ ਬੇਅਦਬੀਆਂ ਨੂੰ ਬਹੁਤ ਸਾਰਾ ਅੰਜਾਮ ਦਿੱਤਾ ਜਾਂਦਾ ਪੰਜਾਬ ਦੇ ਵਿੱਚ, ਤਾਂ ਗੁਰੂ ਸਾਹਿਬ ਦੇ ਅੰਗ ਪਾੜੇ ਜਾਂਦੇ ਨੇ, ਤਾਂ ਉੱਥੇ ਕਿਉਂ ਨਾ ਇੱਕ ਪਹਿਰੇਦਾਰ ਰਖਵਾ ਦੇਣ? ਸਰਕਾਰਾਂ ਉਹਨਾਂ ਤੇ ਤਾਂ ਪੈਸਾ ਲਾਉਂਦੀਆਂ ਨਹੀਂ। ਔਰ ਜਿਹੜੇ ਸਾਡੇ ਨੌਜਵਾਨ ਚਿੱਟੇ ਤੋਂ ਬਚਾਉਣ ਦੀ ਗੱਲ ਕਰਦੇ ਨੇ, ਬਹੁਤ ਸਾਰੀ ਯਾਨੀ ਇੱਕ ਸਿੱਖੀ ਦੇ ਨਾਲ ਗੱਲ ਕਰਨ ਦੀ, ਜੋੜਨ ਦੀ ਗੱਲ ਕਰਦੇ ਨੇ, ਤਾਂ ਫਿਰ ਉਹਨਾਂ ਨੌਜਵਾਨਾਂ ਨੂੰ ਡਿਬਰੂਗੜ੍ਹ ਯਾਨੀ ਅਸਾਮ ਦੀ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਂਦਾ। ਇਹ ਹੈ ਸਾਡੇ ਪੰਜਾਬ ਦੀ ਸਰਕਾਰ ਦਾ ਰੁਤਬਾ। ਤਾਂ ਹੁਣ ਤੁਸੀਂ ਦੱਸੋ ਪੰਜਾਬ ਵਾਲਿਓ ਕਿ ਇਹ ਜਿਹੜੀ ਚਿੱਟੇ ਦੀ ਕਹਾਣੀ ਹੈ ਕਿੰਨੀਆਂ ਗੱਲਾਂ ਨੂੰ ਅੰਜਾਮ ਦਿੰਦੀ ਹੈ। ਉਹ ਦੇਖਿਆ ਸੀ ਦਾਨ ਸਿੰਘ ਵਾਲੇ ਦੇ ਵਿੱਚ ਅੱਠ ਘਰਾਂ ਨੂੰ ਅੱਗ ਲਾਈ ਗਈ ਸੀ, ਔਰ ਦੂਜੇ ਪਾਸੇ ਜਿਹੜੀ ਗੁਰੂ ਸਾਹਿਬ ਦੇ ਵਿੱਚ ਗੁਰੂ ਸਾਹਿਬ ਦੇ ਗੋਲਕ ਦੇ ਨਾਲ, ਯਾਨੀ ਇੱਕ ਕਹਿ ਸਕਦੇ ਜਿਵੇਂ ਗੁਰਦੁਆਰੇ ਦੇ ਵਿੱਚ ਗੁਰੂ ਸਾਹਿਬ ਦੀ ਇੱਕ ਤਰ੍ਹਾਂ ਦੀ ਬੇਅਦਬੀ ਹੀ ਹੋਈ ਹੈ, ਕਿਉਂਕਿ ਗੁਰੂ ਸਾਹਿਬ ਤੇ ਜਿਹੜਾ ਚੜਾਵਾ ਚੜ੍ਹਦਾ ਤਾਂ ਉਸ ਦੀ ਜਿਹੜੀ ਮਾਇਆ ਹੁੰਦੀ ਹੈ ਉਹ ਗੁਰਦੁਆਰੇ ਦੇ ਵਿੱਚ ਹੀ ਲੱਗਦੀ ਹੁੰਦੀ ਹੈ, ਤੁਹਾਨੂੰ ਵੀ ਪਤਾ। ਪਰ ਜਿਹੜੇ ਇਹ ਲੋਕ ਨੇ, ਦੇਖੋ ਕਿਸ ਕਦਰ ਜ਼ਮੀਰ ਮਰਿਆ ਹੋਇਆ, ਜੋੜੇ ਜੁੱਤੇ ਬੂਟ ਪਹਿਨ ਕੇ ਤਾਂ ਉੱਥੇ ਨਾਲ ਦੀ ਨਾਲ ਉਹਨਾਂ ਨੇ ਉਹ ਅੰਜਾਮ ਦਿੱਤਾ ਜਿਹੜਾ ਕਿ ਇੱਕ ਪ੍ਰੋਫੈਸ਼ਨਲ ਚੋਰ ਕਰਦੇ ਹੁੰਦੇ ਨੇ। ਤਾਂ ਹੁਣ ਸਾਡੀ ਸਰਕਾਰ ਕੀ ਮੈਨੂੰ ਲੱਗਦਾ ਕਿ ਜਿਵੇਂ ਇਹਨਾਂ ਨੂੰ ਅਣਦੇਖਿਆ ਹੀ ਕਰਦੀ ਹੈ, ਕਿਉਂਕਿ ਬਹੁਤ ਸਾਰੇ ਅੰਜਾਮ ਦਿੱਤੇ ਜਾਂਦੇ ਨੇ। ਕਿਤੇ ਬਾਬਾ ਬਕਾਲਾ ਸਾਹਿਬ ਦੇ ਵਿੱਚ ਪਿਸ਼ਾਬ ਕੀਤਾ ਜਾਂਦਾ ਗੁਰੂ ਗ੍ਰੰਥ ਸਾਹਿਬ ਦੇ ਉੱਤੇ, ਤੇ ਕਿਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜੇ ਜਾਂਦੇ ਨੇ, ਕਿਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਟੱਟੀ ਦੇ ਵਿੱਚ ਸੁੱਟਿਆ ਜਾਂਦਾ, ਤਾਂ ਕਿਤੇ ਉਹਨੂੰ ਚੁੱਲ੍ਹੇ ਦੇ ਵਿੱਚ ਉਹਦੀਆਂ ਪੋਥੀਆਂ ਸਾੜੀਆਂ ਜਾਂਦੀਆਂ ਨੇ। ਬਹੁਤ ਸਾਰੇ ਵੱਡੇ ਵੱਡੇ ਅੰਜਾਮ ਤੁਹਾਨੂੰ ਮੈਂ ਆਪਣੇ ਚੈਨਲ ਤੇ ਦਿਖਾ ਚੁੱਕਿਆ, ਜਿਹੜੇ ਕਿ ਅੱਜ ਤੋਂ ਪੰਜ ਛੇ ਮਹੀਨੇ ਪਹਿਲਾਂ ਦੀਆਂ ਵੀਡੀਓ ਨੇ। ਔਰ ਹੁਣ ਜਿਹੜੀ ਮੌਜੂਦਾ ਸਰਕਾਰ ਹੈ, ਕਿ ਇਹਨਾਂ ਨੂੰ ਨਹੀਂ ਚਾਹੀਦਾ ਕਿ ਵੱਡੇ ਪੱਧਰ ਤੇ ਅਸੀਂ ਕਾਨੂੰਨ ਲੈ ਕੇ ਆਈਏ? ਫਿਰ ਕਹਿ ਦਿੰਦੇ ਨੇ ਵੀ ਐਸਜੀਪੀਸੀ ਨੂੰ ਬੋਲਦੇ ਨੇ। ਐਸਜੀਪੀਸੀ ਆਹ ਚੀਜ਼ਾਂ ਨੂੰ ਵੇਖ ਕੇ ਸੁੱਤੀ ਕਿਉਂ ਹੈ? ਕਿੰਨੀਆਂ ਬੇਅਦਬੀਆਂ ਨੂੰ ਅੰਜਾਮ ਦਿੱਤਾ ਗਿਆ। ਅੱਜ ਤੋਂ ਛੇ ਮਹੀਨਿਆਂ ਦੀਆਂ ਵੀਡੀਓ ਤਾਂ ਮੈਂ ਪਤਾ ਨਹੀਂ ਕਿੰਨੀਆਂ ਕੀ ਪਾਤੀਆਂ, ਤਾਂ ਹੁਣ ਐਸਜੀਪੀਸੀ ਨੂੰ ਵੀ ਚਾਹੀਦਾ ਕਿ ਵੱਡੇ ਪੱਧਰ ਤੇ ਅਸੀਂ ਕਾਨੂੰਨ ਪਾਸ ਕਰਵਾਈਏ, ਜਿਹੜੇ ਕਿ ਬੇਅਦਬੀਆਂ ਨੂੰ ਅੰਜਾਮ ਦਿੰਦੇ ਨੇ ਜਾਂ ਫਿਰ ਇਹੋ ਜਿਹੀਆਂ ਚੋਰੀਆਂ ਹੁੰਦੀਆਂ ਨੇ, ਤਾਂ ਉਹਨਾਂ ਨੂੰ ਕੋਈ ਐਸੀ ਸਜ਼ਾ ਲੱਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਕੋਈ ਐਸਾ ਅੰਜਾਮ ਦਿੰਦਾ ਤਾਂ ਸੌ ਵਾਰ ਸੋਚੇ ਕਿ ਇਹਦੀ ਸਜ਼ਾ ਕੀ ਹੈ। ਤਾਂ ਹੁਣ ਤੁਸੀਂ ਆਪ ਸਮਝੋ, ਜਿੰਨੇ ਲੋਕ ਭਾਈ Amritpal Singh ਨੂੰ ਇਹ ਗੱਲ ਕਹਿੰਦੇ ਨੇ ਕਿ Amritpal Singh ਹਥਿਆਰਾਂ ਨੂੰ ਪ੍ਰਮੋਟ ਕਰਦਾ, ਉਹ ਤਲਵਾਰਾਂ ਫੜਾਉਂਦਾ, ਲੋਕਾਂ ਦੇ ਧੀਆਂ ਪੁੱਤਾਂ ਨੂੰ ਖਰਾਬ ਕਰਦਾ, ਕਿ ਫਿਰ ਇਹ ਦੱਸੋ ਇਹ ਧੀਆਂ ਪੁੱਤ ਜਿਹੜੇ ਆ ਹੁਣ ਕਾਰਨਾਮਾ ਕਰਕੇ ਗਏ ਨੇ, ਕਿ ਇਹੋ ਜਿਹੇ Amritpal Singh ਇਹੋ ਜਿਹੇ ਰਾਹ ਤੇ ਲਾਉਂਦਾ ਸੀ? ਇਹ ਗੱਲਾਂ ਨੂੰ ਮੇਰਾ ਵੀਰ ਸਮਝਣ ਦੀ ਲੋੜ ਹੈ ਸਾਡੇ ਵਾਲੇ ਪੰਜਾਬੀਆਂ ਨੂੰ, ਕਿਉਂਕਿ ਗੁਰਦੁਆਰਿਆਂ ਦੇ ਵਿੱਚ ਲੋਕ ਤਾਂ ਮੱਥਾ ਟੇਕ ਕੇ ਆਉਂਦੇ ਆ, ਉੱਥੇ ਦਸ ਦਸ ਰੁਪਈਆਂ ਦੇ ਨਾਲ ਮਾਇਆ ਇਕੱਠੀ ਹੁੰਦੀ ਹੈ ਤਾਂ ਗੁਰਦੁਆਰੇ ਦੇ ਵਿੱਚ ਕੋਈ ਨਾ ਕੋਈ ਕੰਮ ਲੱਗਦੀ ਹੈ। ਤਾਂ ਹੁਣ ਇਹਨਾਂ ਬੰਦਿਆਂ ਨੇ ਇੱਕੋ ਹੀ ਝਟਕੇ ਦੇ ਨਾਲ ਬੇਅਦਬੀ ਵੀ ਕਰ ਦਿੱਤੀ ਹੈ, ਮਾਇਆ ਤਾਂ ਚਲੋ ਲੈ ਗਏ ਨੇ, ਸਭ ਤੋਂ ਵੱਡੀ ਮੈਂ ਕਹਿੰਦਾ ਵੀ ਬੇਅਦਬੀ ਨੂੰ ਅੰਜਾਮ ਦਿੱਤਾ ਜਿਹੜਾ, ਉਹ ਮਾੜੀ ਗੱਲ ਹੈ। ਬੇਅਦਬੀ ਕਿਵੇਂ ਹੋਈ ਹੈ? ਗੁਰੂ ਸਾਹਿਬ ਦੇ ਸਾਹਮਣੇ ਜੋੜੇ ਲੈ ਕੇ ਬੰਦੇ ਗਏ ਨੇ, ਬੂਟ ਪਾਏ ਹੋਏ ਤੁਸੀਂ ਦੇਖੇ ਨੇ, ਉਹ ਵਿੱਚ ਬੰਦਾ ਕਹਿ ਵੀ ਰਿਹਾ। ਦੂਜੇ ਪਾਸੇ ਰੈਂਚ ਦੇ ਨਾਲ ਉਹਦੀ ਭੰਨ ਤੋੜ ਕੀਤੀ ਗਈ ਹੈ, ਇਹ ਵੀ ਬੇਅਦਬੀ ਹੈ, ਜਦੋਂ ਕਿ ਗੁਰੂ ਸਾਹਿਬ ਤੇ ਉਹ ਸੰਦ ਚਲਾਏ ਗਏ ਨੇ। ਤਾਂ ਹੁਣ ਤੁਸੀਂ ਆਪ ਦੱਸੋ ਵੀ ਸਰਕਾਰ ਜਿਹੜੀ ਹੈ ਹਰ ਫਰੰਟ ਤੇ ਹਰ ਗੱਲਬਾਤ ਤੇ ਨਾਕਾਮ ਰਹੀ ਹੈ, ਜਿਹੜੀਆਂ ਕਿ ਉਹ ਤਾਂ ਕਹਿ ਕੇ ਮੁੱਕਰ ਗਏ ਨੇ, ਇਹ ਮੁੱਦਿਆਂ ਤੇ ਕੰਮ ਕਿੱਥੋਂ ਕਰ ਦੇਣਗੇ? ਤਾਂ ਇੰਨਾ ਕੁ ਹੀ ਮੈਂ ਤੁਹਾਨੂੰ ਇਹ ਵੀਡੀਓ ਦਿਖਾਉਣਾ ਸੀ, ਤਾਂ ਜਿਹੜੀ ਇਹ ਗੱਲਬਾਤ ਸੀ ਤੁਹਾਡੇ ਤੱਕ ਮੈਂ ਪਹੁੰਚਾ ਦਿੱਤੀ ਹੈ। ਤਾਂ ਪੰਜਾਬ ਵਾਲਿਓ, ਹੁਣ ਤੁਹਾਡੇ ਇਸ ਤੇ ਰਿਐਕਸ਼ਨ ਕੀ ਆਉਂਦੇ ਨੇ ਤਾਂ ਮੈਂ ਉਸ ਦੇ ਜਵਾਬ ਜ਼ਰੂਰ ਦੇਵਾਂਗਾ। ਤਾਂ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਆਲ ਤੇ ਜ਼ਰੂਰ ਕਰ ਦੇਣਾ ਜੀ। ਧੰਨਵਾਦ।